ਜ਼ਿਲ੍ਹਾ ਤਰਨ ਤਾਰਨ,ਦੇ ਪਿੰਡ ਪੱਟੀ ਵਿੱਚ ਇੱਕ ਮੰਦ ਬੁੱਧੀ ਲੜਕੀ ਨੂੰ ਇੱਕ ਵਿਅਕਤੀ ਨੇ ਬਣਾਇਆ ਆਪਣੀ ਹਵਸ ਦਾ ਸ਼ਿਕਾਰ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਤੇ ਕੀ ਨਾਮ ਭੈਣ ਜੀ ਆਪਣਾ?
ਗੁਰਜਿੰਦਰ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ?
ਪੱਟੀ ਦੇ ਰਹਿਣ ਵਾਲੇ।
ਕੀ ਗੱਲਬਾਤ ਹੋਈ ਤੁਹਾਡੀ ਬੇਟੀ ਨਾਲ?
ਇਹ ਗੁਰਦੁਆਰੇ ਗਈ ਵਗੈਰ ਚ ਪਾ ਕੇ ਲੈ ਗਿਆ ਸੀ ਮੋਟਰਸਾਈਕਲ ਤੇ।
ਕੌਣ ਲੈ ਕੇ ਗਿਆ?
ਉਹ ਭਾਈ ਹੁਣ ਆ ਸਿਆਣਾ ਜਿਹਾ ਕੋਈ।
ਅੱਛਾ ਜੀ, ਤੁਹਾਡੇ ਪਿੰਡ ਦਾ ਉਹ?
ਮੈਂ ਪਿੰਡ ਦਾ ਨਹੀਂ, ਲਾਉਣ ਤੇ ਪਿੰਡ ਦਾ ਆਸਲਾ ਦਾ ਲਾਗੇ।
ਅੱਛਾ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਅਸੀਂ ਤਾਂ ਲੱਭਦੇ ਰਹੇ ਸਾਰੇ ਹੀ ਗਏ, ਕਿਤੇ ਸਾਰਾ ਪੱਟੀ ਹੋ ਗਿਆ ਦੁਆਲੇ।
ਅੱਛਾ ਜੀ।
ਮੁੜ ਕੇ ਆਪੇ ਕਿਤੇ ਛੱਡ ਕੇ ਗਿਆ, ਪੰਜ ਵਜੇ ਛੱਡ ਕੇ ਗਿਆ।
ਤੇ ਤੁਹਾਨੂੰ ਲੱਗਦਾ ਕੋਈ ਗਲਤ ਕੰਮ ਹੋਇਆ ਤੁਹਾਡੀ ਬੇਟੀ?
ਸਾਨੂੰ ਲੱਗਦਾ ਹੋ ਗਿਆ।
ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਆਪਾਂ?
ਹਾਂਜੀ।
ਠੀਕ ਹੈ। ਤੇ ਜਿਹੜਾ ਬੰਦਾ ਉਹਨੂੰ ਛੱਡ ਕੇ ਗਿਆ ਵਾ ਤੇ ਉਹ ਫੜਿਆ ਗਿਆ ਜਾਂ ਨਹੀਂ?
ਮੈਂ ਫੜਿਆ ਗਿਆ ਥਾਣੇ ਆ।
ਅੱਛਾ, ਥਾਣੇ ਆ।
ਹਾਂਜੀ।
ਤੇ ਜਿਹੜੀ ਆਪਣਾ ਕੁੜੀ ਦੇ ਦਿਮਾਗੀ ਹਾਲਤ ਜਿਹੜੀ ਦੇਖਣ ਨੂੰ ਮਿਲਦੀ ਆ, ਉਹ ਜ਼ਮਾਨਤ ਹੋ ਗਈ ਜਾਂ?
ਇਹ ਵਾਂਝੂ।
ਅੱਛਾ, ਤੇ ਕਿੰਨੇ ਬੇਟੇ ਆਪਣੇ?
ਬੇਟੇ ਤਿੰਨ ਆ।
ਅੱਛਾ, ਬੇਟੀ ਇੱਕ ਮੰਗ ਚਾਹੁੰਦੇ ਆਪਾਂ?
ਆਪਾਂ ਨੇ ਆਪੇ ਗਾਂਹ ਤੋਂ ਇਹਨੂੰ ਸਜ਼ਾ ਚਾਹੀਦੀ, ਗਾਂਹ ਕੇ ਧੀ ਭੈਣ ਨਾ ਕੋਈ ਗਾਂਹ ਇਸ ਤਰ੍ਹਾਂ ਦਾ ਕਰੇ।
ਇਹ ਮਾਮਲਾ ਜੀ ਕੱਲ ਢਾਈ ਕੁ ਵਜੇ ਸਾਡੇ ਕੋਲ ਦਰਖਾਸਤ ਦਿੱਤੀ ਇਹਨਾਂ ਨੇ ਕਿ ਸਾਡੀ ਕੁੜੀ ਨਾ ਕੋਈ ਬਿਠਾ ਕੇ ਲੈ ਗਿਆ ਬੱਸ ਸਟੈਂਡ 'ਤੇ, ਮੰਦਬੁੱਧੀ ਕੁੜੀ ਹੈ ਸਾਡੀ ਉਹਨਾਂ ਦੀ, ਤੇ ਉਹਨੂੰ ਕੋਈ ਬਿਠਾ ਕੇ ਲੈ ਗਿਆ ਅਣਪਛਾਤਾ ਵਿਅ- ਵਿਅਕਤੀ। ਉਸ ਤੋਂ ਬਾਅਦ ਉਹ ਅਸੀਂ ਭਾਲ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਸਾਢੇ ਕੁ ਪੰਜ ਵਜੇ, ਪੌਣੇ ਕੁ ਛੇ ਵਜੇ ਆਇਆ ਟ੍ਰੇਨ ਪਾਰਕ ਲਾਗੇ ਨੂੰ ਕੁੜੀ ਨੂੰ ਛੱਡਣ ਵਾਸਤੇ ਜੀ। ਉਹ ਉਸ ਭੈਣ ਲੋਕ ਇਕੱਠੇ ਹੋ ਗਏ, ਉਹਨਾਂ ਨੇ ਬੰਦੇ ਨੂੰ ਘੇਰ ਲਿਆ ਤੇ ਸਾਨੂੰ ਸਾਨੂੰ ਵੀ ਇਨਫੋਰਮੇਸ਼ਨ ਦੇ ਦਿੱਤੀ ਸਾਡੇ, ਅਸੀਂ ਜਾ ਕੇ ਉੱਥੋਂ ਫੜ ਲਿਆ ਜੀ। ਉਸ ਤੋਂ ਬਾਅਦ ਉੱਥੇ ਐਫ I R ਦਰਜ ਕਰ ਦਿੱਤੀ।
ਸਰ, ਕਿੰਨੀ ਕੁ ਉਮਰ ਹੈ?
ਬੰਦੇ ਦੀ ਉਮਰ ਚਾਲੀ ਸਾਲ ਹੈ ਜੀ।
ਲੜਕੀ
ਲੜਕੀ ਉਮਰ ਛੱਬੀ ਸਾਲ ਹੈ ਜੀ। ਮੰਦ ਬੁੱਧੀ, ਬੋਲਦੀ ਬਾਤ ਨਹੀਂ ਕੁਝ।
ਨੂੰ ਹੱਥ ਕਰ ਲਿਆ ਗਿਆ?
ਹਾਂਜੀ ਹਾਂਜੀ, ਅਫਸਰ ਬਣਾਇਆ ਹੋਇਆ।
ਸਰ, ਪਤਾ ਲੱਗਾ ਉਹ ਬੜਿਆ ਕੁਛ ਵੀ ਰੇਪ ਕੀਤਾ ਜਾਂ?
ਨਹੀਂ, ਇਹ ਨਹੀਂ ਬਦਲ- ਇਹ ਨਹੀਂ ਬੋਲਿਆ ਜੀ। ਇਹ ਫਰਦਰ ਇਨਵੈਸਟੀਗੇਸ਼ਨ ਦਾ ਬਾਅਦ ਆਊ ਗੱਲ ਜਿਹੜੀ ਕਾਰਵਾਈ ਸਾਹਮਣੇ।
ਸਰ, ਉਹਦੀ ਪਛਾਣ ਕੀ ਹੈਗੀ ਹੈ? ਕੀ ਨਾਮ?
ਉਹਦਾ ਪਛਾਣ ਭੁਪਿੰਦਰ ਸਿੰਘ ਸਨ ਰਾਮਚਰਨ ਸਿੰਘ,
ਕਿੱਥੋਂ ਦਾ ਹੈ?
ਵਾਸੀ ਵਾਰਡ ਨੰਬਰ ਛੇ ਪੱਟੀ ਦਾ ਜੀ।
ਸਰ, ਲੜਕੀ ਦਾ ਮੈਡੀਕਲ ਕਰਵਾਇਆ
ਹਾਂ, ਕਰਵਾਇਆ ਜਾ ਰਿਹਾ ਜੀ ਹੁਣ। ਰਾਤ ਡਾਕਟਰ ਅਵੇਲੇਬਲ ਨਹੀਂ ਹੈਗੀ, ਹੁਣ ਹਾਂ, ਹੁਣ ਕਰਾ ਲਿਆ ਜਾ ਰਿਹਾ। ਲੇਡੀ ਪੁਲਿਸ ਆਈ ਜੀ,
ਕਿਹੜੀ ਮੈਡਮ?
ਏਐਸਆਈ ਬਲਵਿੰਦਰ ਕੌਰ।